ਹੈਲੋ ਦੋਸਤੋ, Best Future Education ਚੈਨਲ ਵਿੱਚ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਦੀ ਵੀਡੀਓ 'ਚ ਆਪਾਂ ਕਰ ਰਹੇ ਹਾਂ 994 ਈ.ਟੀ.ਟੀ ਕੇਡਰ ਦੀਆਂ ਪੋਸਟਾਂ ਲਈ ਜੋ ਪੰਜਾਬੀ ਪੇਪਰ ਹੋਣਾ ਹੈ, ਉਹਦਾ ਆਪਾਂ ਜੋ ਮੌਕ ਟੈਸਟ ਕਰ ਰਹੇ ਹਾਂ। ਇਸ ਵਿੱਚ ਜੋ ਸਿਲੇਬਸ ਅਨੁਸਾਰ 30 ਕੁਐਸਚਨ ਉਸੇ ਤਰ੍ਹਾਂ ਸੈੱਟ ਕੀਤੇ ਗਏ ਨੇ ਜਿਸ ਤਰ੍ਹਾਂ ਤੁਹਾਡਾ ਐਗਜ਼ਾਮ ਬਣੇਗਾ। ਤਾਂ ਦੋਸਤੋ, ਵੀਡੀਓ ਦੇ ਅਖੀਰ ਤੱਕ ਬਣੇ ਰਹਿਣਾ ਐਂਡ ਵੀਡੀਓ ਦੇ ਅਖੀਰ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਕਿੰਨੇ ਆਨਸਰ ਤੁਹਾਡੇ ਸਹੀ ਗਏ ਨੇ। ਇਸ ਦੇ ਨਾਲ ਚੈਨਲ ਤੇ ਫਸਟ ਵਾਰ ਵਿਜ਼ਿਟ ਕੀਤਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਐਂਡ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ।
ਕੁਐਸਚਨ ਨੰਬਰ ਫਸਟ, ਆਸਾ ਦੀ ਵਾਰ ਕਿੰਨੀਆਂ ਪੌੜੀਆਂ ਦੀ ਰਚਨਾ ਹੈ? ਰਾਈਟ ਆਨਸਰ ਹੈ 24। ਠੀਕ ਹੈ ਜੀ, ਆਸਾ ਦੀ ਵਾਰ ਬਾਣੀ ਅੰਦਰ ਜੋ 24 ਪੌੜੀਆਂ ਸ਼ਾਮਲ ਹਨ। ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਕਿੰਨੇ ਭਗਤਾਂ ਦੀ ਬਾਣੀ ਸ਼ਾਮਲ ਹੈ? ਰਾਈਟ ਆਨਸਰ ਹੈ 15। ਠੀਕ ਹੈ ਜੀ, ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਜੋ 15 ਭਗਤਾਂ, 11 ਭੱਟਾਂ ਤੇ 6 ਗੁਰੂ ਸਾਹਿਬਾਂ ਦੀ ਜੋ ਬਾਣੀ ਸ਼ਾਮਲ ਹੈ। ਉਜਾਲਾ ਸ਼ਬਦ ਦੇ ਸਮਾਨਾਰਥਕ ਲੱਭੋ। ਰਾਈਟ ਆਨਸਰ ਹੈ ਸਾਰੇ ਹੀ। ਠੀਕ ਹੈ ਜੀ, ਜੋ ਉਜਾਲਾ ਸ਼ਬਦ ਦੇ ਸਮਾਨਾਰਥਕ ਰੋਸ਼ਨੀ, ਪ੍ਰਕਾਸ਼, ਲੋ, ਇਹ ਸਾਰੇ ਹੀ ਜੋ ਸਮਾਨਾਰਥਕ ਸ਼ਬਦ ਨੇ। ਧਾਰਮਿਕ ਪੱਖਪਾਤ ਕਰਨ ਵਾਲਾ। ਤਾਂ ਰਾਈਟ ਆਨਸਰ ਹੈ ਕਟੋੜ। ਠੀਕ ਹੈ ਜੀ, ਜੋ ਧਾਰਮਿਕ ਪੱਖਪਾਤ ਕਰੇ ਉਸ ਲਈ ਜੋ ਕਟੋੜ ਸ਼ਬਦ ਵਰਤਿਆ ਜਾਂਦਾ ਹੈ। ਆਪਣੀ ਚੀਜ਼ ਦੀ ਵਧੇਰੇ ਸਿਫਤ ਕਰਨੀ ਅਤੇ ਦੂਜਿਆਂ ਦੀ ਚੀਜ਼ ਨੂੰ ਨਿੰਦਣਾ ਢੁਕਵੀਂ ਅਖਾਣ ਚੁਣੋ। ਰਾਈਟ ਆਨਸਰ ਹੈ ਆਪਣਾ ਨਿੱਘਰ ਪਰਾਇਆ ਟਿੱਗਰ। ਠੀਕ ਹੈ ਜੀ, ਤਾਂ ਉਸ ਟਾਈਮ ਇਹ ਜੋ ਅਖਾਣ ਵਰਤੀ ਜਾਂਦੀ ਹੈ, ਆਪਣਾ ਨਿੱਘਰ ਪਰਾਇਆ ਟਿੱਗਰ।
ਮਨੁੱਖ ਵਿੱਚ ਕਿਸ ਅਗੇਤਰ ਦੀ ਵਰਤੋਂ ਕੀਤੀ ਗਈ ਹੈ? ਰਾਈਟ ਆਨਸਰ ਹੈ ਮਨ। ਠੀਕ ਹੈ ਜੀ, ਮਨੁੱਖ ਸ਼ਬਦ ਵਿੱਚ ਜੋ ਮਨ ਅਗੇਤਰ ਦੀ ਵਰਤੋਂ ਕੀਤੀ ਗਈ ਹੈ। ਚਮਤਕਾਰ ਸ਼ਬਦ ਲਈ ਪਿਛੇਤਰ ਚੁਣੋ।
ਰਾਈਟ ਆਨਸਰ ਹੈ ਆਰ। ਚਮਤਕਾਰ ਸ਼ਬਦ ਵਿੱਚ ਜੋ ਪਿਛੇਤਰ ਬਣਦਾ ਹੈ ਆਰ। ਬੋਲੀ ਦੇ ਲਿਖਣ ਚਿੰਨ੍ਹਾਂ ਦੇ ਸਮੂਹ ਨੂੰ ਕੀ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਲਿਪੀ। ਠੀਕ ਹੈ ਜੀ, ਬੋਲੀ ਦੇ ਜੋ ਲਿਖਣ ਚਿੰਨ੍ਹਾਂ ਦੇ ਸਮੂਹ ਨੇ, ਉਹਨਾਂ ਨੂੰ ਲਿਪੀ ਕਿਹਾ ਜਾਂਦਾ ਹੈ। ਲੋਹਾ ਸ਼ਬਦ ਨਾਮ ਦੀ ਕਿਹੜੀ ਕਿਸਮ ਹੈ? ਰਾਈਟ ਆਨਸਰ ਹੈ ਵਸਤੂਵਾਚਕ ਨਾਮ। ਲੋਹਾ ਇੱਕ ਵਸਤੂਵਾਚਕ ਨਾਮ ਹੈ। ਜਾਤ ਦੀ ਕੋੜ੍ਹ ਕਿਰਲੀ ਡੈਸ਼ ਅਖਾਣ ਪੂਰੀ ਕਰੋ। ਰਾਈਟ ਆਨਸਰ ਹੈ ਸਤੀਰਾਂ ਨੂੰ ਜੱਫੇ। ਤਾਂ ਇੱਥੇ ਆਪਣੀ ਅਖਾਣ ਬਣਦੀ ਹੈ, ਜਾਤ ਦੀ ਕੋੜ੍ਹ ਕਿਰਲੀ ਸਤੀਰਾਂ ਨੂੰ ਜੱਫੇ। ਸ਼ਬਦ ਨੇ, ਨੂੰ ਅਤੇ ਦਾ ਕੀ ਹਨ? ਰਾਈਟ ਆਨਸਰ ਹੈ ਸੰਬੰਧਕ। ਠੀਕ ਹੈ ਜੀ, ਨੇ, ਨੂੰ ਅਤੇ ਦਾ ਇਹ ਤਿੰਨੋਂ ਹੀ ਸੰਬੰਧਕ ਹਨ। ਕਿਰਿਆ ਕਰਨ ਵਾਲੇ ਨੂੰ ਪੰਜਾਬੀ ਵਿਆਕਰਨ ਵਿੱਚ ਕੀ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਕਰਤਾ। ਠੀਕ ਹੈ ਜੀ, ਵਾਕ ਵਿੱਚ ਜੋ ਕਿਰਿਆ ਕਰਦਾ ਗਾ, ਉਸ ਨੂੰ ਜੋ ਕਰਤਾ ਕਿਹਾ ਜਾਂਦਾ ਹੈ। ਕਿਸੇ ਨੂੰ ਹਰਾ ਦਿੱਤਾ ਜਾਵੇ ਤਾਂ ਕਿਹੜਾ ਮੁਹਾਵਰਾ ਵਰਤਿਆ ਜਾਂਦਾ ਹੈ? ਰਾਈਟ ਆਨਸਰ ਹੈ ਦੰਦ ਖੱਟੇ ਕਰਨਾ। ਠੀਕ ਹੈ ਜੀ, ਕਿਸੇ ਨੂੰ ਹਰਾ ਦੇਣਾ ਤਾਂ ਉਸ ਨੂੰ ਕਿਹਾ ਜਾਂਦਾ ਹੈ ਦੰਦ ਖੱਟੇ ਕਰਨਾ। ਕੁੜੱਤਣ ਸ਼ਬਦ ਦਾ ਵਿਰੋਧੀ ਸ਼ਬਦ ਚੁਣੋ।
ਰਾਈਟ ਆਨਸਰ ਹੈ ਮਿਠਾਸ। ਠੀਕ ਹੈ ਜੀ, ਕੁੜੱਤਣ ਸ਼ਬਦ ਦਾ ਜੋ ਵਿਰੋਧੀ ਸ਼ਬਦ ਬਣਦਾ ਹੈ ਮਿਠਾਸ। ਉਹ ਵਿਚਾਰਾ ਐਵੇਂ ਮਾਰਿਆ ਗਿਆ ਵਾਕ ਵਿੱਚ ਵਿਸ਼ੇਸ਼ਣ ਚੁਣੋ। ਰਾਈਟ ਆਨਸਰ ਹੈ ਵਿਚਾਰਾ। ਠੀਕ ਹੈ ਜੀ, ਇੱਥੇ ਜੋ ਵਿਚਾਰਾ ਗਾ ਇੱਕ ਵਿਸ਼ੇਸ਼ਣ ਹੈ।
ਇਹਨਾਂ ਦੀ ਗਰੀਬੀ ਨਿੱਕੀ, ਇਹਨਾਂ ਦਾ ਸੰਤੋਖ ਵੱਡਾ, ਇਹ ਠੰਡੇ ਪਾਣੀ ਵਾਂਗ ਮੇਰੇ ਜੀਅ ਨੂੰ ਠਾਰਦੇ, ਇਹ ਸਤਰਾਂ ਕਿਸ ਕਵੀ ਦੀਆਂ ਹਨ? ਰਾਈਟ ਆਨਸਰ ਹੈ ਪ੍ਰੋਫੈਸਰ ਪੂਰਨ ਸਿੰਘ। ਪ੍ਰੋਫੈਸਰ ਪੂਰਨ ਸਿੰਘ ਦੀ ਪੰਜਾਬ ਦੇ ਮਜ਼ਦੂਰ ਕਵਿਤਾ ਵਿੱਚੋਂ ਇਹ ਸਤਰਾਂ ਲਈਆਂ ਗਈਆਂ ਨੇ।
ਮਟਕ ਹੁਲਾਰੇ ਕਿਸ ਦੀ ਕਵਿਤਾ ਹੈ? ਰਾਈਟ ਆਨਸਰ ਹੈ ਭਾਈ ਵੀਰ ਸਿੰਘ। ਠੀਕ ਹੈ ਜੀ, ਮਟਕ ਹੁਲਾਰੇ ਜੋ ਕਾਵਿ ਸੰਗ੍ਰਹਿ ਹੈਗਾ ਭਾਈ ਵੀਰ ਸਿੰਘ ਦਾ। ਭਾਈ ਗੁਰਦਾਸ ਜੀ ਨੇ ਮਨਮੁਖ ਮਨੁੱਖ ਦੀ ਤੁਲਨਾ ਕਿਸ ਨਾਲ ਕੀਤੀ ਹੈ? ਰਾਈਟ ਆਨਸਰ ਹੈ ਖੂਹ ਦੇ ਡੱਡੂ ਨਾਲ। ਠੀਕ ਹੈ ਜੀ, ਭਾਈ ਗੁਰਦਾਸ ਜੀ ਨੇ ਜੋ ਮਨਮੁਖ ਮਨੁੱਖ ਦੀ ਤੁਲਨਾ ਖੂਹ ਦੇ ਡੱਡੂ ਨਾਲ ਕੀਤੀ ਹੈ। ਸ਼ਹੀਦਾਂ ਦੇ ਸਰਤਾਜ ਕਿਸ ਗੁਰੂ ਸਾਹਿਬ ਨੂੰ ਕਿਹਾ ਜਾਂਦਾ ਹੈ? ਰਾਈਟ ਆਨਸਰ ਹੈ ਸ੍ਰੀ ਗੁਰੂ ਅਰਜਨ ਦੇਵ ਜੀ। ਠੀਕ ਹੈ ਜੀ, ਸ੍ਰੀ ਗੁਰੂ ਅਰਜਨ ਦੇਵ ਜੀ ਨੂੰ ਜੋ ਸ਼ਹੀਦਾਂ ਦੇ ਸਰਤਾਜ ਕਿਹਾ ਜਾਂਦਾ ਹੈ। ਕਾਲੀ ਕੁੱਤੀ ਤੇਜ਼ ਦੌੜਦੀ ਹੈ, ਲਿੰਗ ਬਦਲੋ। ਤਾਂ ਰਾਈਟ ਆਨਸਰ ਹੈ ਈੜੀ। ਠੀਕ ਹੈ, ਈੜੀ ਜੋ ਕਾਲਾ ਕੁੱਤਾ ਤੇਜ਼ ਦੌੜਦਾ ਹੈ, ਤਾਂ ਇਹ ਆਪਣਾ ਰਾਈਟ ਆਨਸਰ ਹੈ।
ਕਿਸ ਵਾਰ ਨੂੰ ਸਿੱਖਾਂ ਦੀ ਵਾਰ ਕਿਹਾ ਜਾਂਦਾ ਹੈ?
ਰਾਈਟ ਆਨਸਰ ਹੈ 11ਵੀਂ ਵਾਰ। ਭਾਈ ਗੁਰਦਾਸ ਜੀ ਦੀ ਜੋ 11ਵੀਂ ਵਾਰ ਹੈ, ਇਸ ਨੂੰ ਜੋ ਸਿੱਖਾਂ ਦੀ ਵਾਰ ਕਿਹਾ ਜਾਂਦਾ ਹੈ, ਕਿਉਂਕਿ ਦੋਸਤੋ ਜੋ ਸ੍ਰੀ ਗੁਰੂ ਨਾਨਕ ਦੇਵ ਜੀ ਤੋਂ ਲੈ ਕੇ ਸ੍ਰੀ ਗੁਰੂ ਹਰਗੋਬਿੰਦ ਜੀ ਤੱਕ ਜੋ ਵੀ ਪ੍ਰਮੁੱਖ ਸਿੱਖ ਹੋਏ ਨੇ, ਉਹਨਾਂ ਦੀ ਜੋ ਮੁੱਖ ਜਾਣਕਾਰੀ ਆਪਾਂ ਨੂੰ ਇਸ ਵਾਰ ਵਿੱਚੋਂ ਮਿਲਦੀ ਹੈ। ਗੋਰਖਮਤਾ ਦਾ ਆਧੁਨਿਕ ਨਾਮ ਕੀ ਹੈ? ਤਾਂ ਰਾਈਟ ਆਨਸਰ ਹੈ ਨਾਨਕਮਤਾ। ਤਾਂ ਜੋ ਗੋਰਖਮਤਾ ਸਥਾਨ ਸੀ, ਇਹਦਾ ਜੋ ਸੰਬੰਧ ਸ੍ਰੀ ਗੁਰੂ ਨਾਨਕ ਦੇਵ ਜੀ ਅਤੇ ਸ੍ਰੀ ਗੁਰੂ ਹਰਗੋਬਿੰਦ ਜੀ ਦੇ ਨਾਲ ਰਿਹਾ ਹੈ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਆਤਮ ਕਥਾ ਦਾ ਕੀ ਨਾਮ ਹੈ? ਰਾਈਟ ਆਨਸਰ ਹੈ ਬਚਿੱਤਰ ਨਾਟਕ। ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਜੋ ਆਤਮ ਕਥਾ ਹੈ, ਉਸ ਦਾ ਨਾਮ ਜੋ ਬਚਿੱਤਰ ਨਾਟਕ ਹੈ। ਪੰਜਾਬੀ ਵਿਆਕਰਨ ਵਿੱਚ ਕਿੰਨੀਆਂ ਪ੍ਰਕਾਰ ਦੀਆਂ ਲਗਾਂ ਦੀ ਵਰਤੋਂ ਹੁੰਦੀ ਹੈ? ਰਾਈਟ ਆਨਸਰ ਹੈ 10। ਪੰਜਾਬੀ ਵਿਆਕਰਨ ਵਿੱਚ ਜੋ 10 ਲਗਾਂ ਦੀ ਵਰਤੋਂ ਕੀਤੀ ਜਾਂਦੀ ਹੈ। ਨਾਮ ਦੀਆਂ ਕਿਸਮਾਂ ਹੁੰਦੀਆਂ ਹਨ। ਰਾਈਟ ਆਨਸਰ ਹੈ 5। ਠੀਕ ਹੈ ਜੀ, ਨਾਮ ਜੋ 5 ਪ੍ਰਕਾਰ ਦੇ ਹੁੰਦੇ ਹਨ। ਇੱਜੜ ਸ਼ਬਦ ਨਾਮ ਦੀ ਕਿਹੜੀ ਕਿਸਮ ਹੈ? ਰਾਈਟ ਆਨਸਰ ਹੈ ਇਕੱਠਵਾਚਕ ਨਾਮ। ਠੀਕ ਹੈ ਜੀ, ਇੱਜੜ ਜੋ ਇੱਕ ਇਕੱਠਵਾਚਕ ਨਾਮ ਹੈ। ਪੰਜਾਬੀ ਦਾ ਪਹਿਲਾ ਵਿਆਕਰਨ ਕਿਸ ਦੁਆਰਾ ਲਿਖਿਆ ਗਿਆ? ਰਾਈਟ ਆਨਸਰ ਹੈ ਵਿਲੀਅਮ ਕੈਰੀ। ਠੀਕ ਹੈ ਜੀ, ਪੰਜਾਬੀ ਦਾ ਜੋ ਪਹਿਲਾ ਵਿਆਕਰਨ ਵਿਲੀਅਮ ਕੈਰੀ ਦੁਆਰਾ ਲਿਖਿਆ ਗਿਆ। ਜਗਨਾ ਅਗਲੇ ਮਹੀਨੇ ਕੈਨੇਡਾ ਜਾਵੇਗਾ ਕਾਲ ਦੀ ਕਿਹੜੀ ਕਿਸਮ ਹੈ?
ਰਾਈਟ ਆਨਸਰ ਹੈ ਭਵਿੱਖ ਕਾਲ। ਠੀਕ ਹੈ ਜੀ, ਜਗਨਾ ਅਗਲੇ ਮਹੀਨੇ ਕੈਨੇਡਾ ਜਾਵੇਗਾ, ਇਹ ਇੱਕ ਭਵਿੱਖ ਕਾਲ ਹੈ। ਵੱਡੇ ਸਾਹਿਬਜ਼ਾਦਿਆਂ ਨੇ ਕਿਸ ਲੜਾਈ ਵਿੱਚ ਸ਼ਹੀਦੀ ਪ੍ਰਾਪਤ ਕੀਤੀ? ਰਾਈਟ ਆਨਸਰ ਹੈ ਚਮਕੌਰ ਸਾਹਿਬ ਦੀ ਲੜਾਈ। ਠੀਕ ਹੈ ਜੀ, 1704 ਈਸਵੀ ਨੂੰ ਜੋ ਚਮਕੌਰ ਸਾਹਿਬ ਦੀ ਲੜਾਈ ਹੋਈ ਸੀ, ਉਸ ਵਿੱਚ ਜੋ ਵੱਡੇ ਸਾਹਿਬਜ਼ਾਦਿਆਂ ਨੇ ਜੋ ਸ਼ਹੀਦੀ ਪ੍ਰਾਪਤ ਕੀਤੀ। ਨਰਿੰਦਰ ਸਿੰਘ ਕਪੂਰ ਦਾ ਜਨਮ ਕਦੋਂ ਹੋਇਆ? ਰਾਈਟ ਆਨਸਰ ਹੈ 1944 ਵਿੱਚ। ਠੀਕ ਹੈ ਜੀ, 1944 ਨੂੰ ਜੋ ਨਰਿੰਦਰ ਸਿੰਘ ਕਪੂਰ ਦਾ ਜੋ ਜਨਮ ਹੋਇਆ ਸੀ। ਇਸ ਤਰ੍ਹਾਂ ਦੋਸਤੋ, ਅੱਜ ਦੇ ਜੋ ਆਪਣਾ ਮੌਕ ਟੈਸਟ ਸਮਾਪਤ ਹੋਇਆ। ਕਮੈਂਟ ਬਾਕਸ ਵਿੱਚ ਆਪਣੇ ਨੰਬਰ ਜ਼ਰੂਰ ਸ਼ੇਅਰ ਕਰਨੇ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।